ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਦੀ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ, ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਮਾਲਵਿੰਦਰ ਜੀ, ਐਸਐਸਐਫ ਸੜਕ ਸੁਰੱਖਿਆ ਵੱਲੋਂ ਹੁਣ ਤੱਕ ਕਿੰਨੀਆਂ ਜਾਨਾਂ ਬਚਾਈਆਂ ਗਈਆਂ?
ਜਿਹੜੀ ਐਸਐਸਐਫ ਸੜਕ ਸੁਰੱਖਿਆ ਫੋਰਸ ਆ ਗਈ, ਇਹ ਜਿਹੜੇ ਸਾਡੇ ਮਾਨਯੋਗ ਸੀਐਮ ਭਗਵੰਤ ਸਿੰਘ ਮਾਨ ਜੀ ਤੇ ਡੀਜੀਪੀ ਗੌਰਵ ਜਾਦਵ ਸਾਹਿਬ ਦਾ ਜਿਹੜਾ ਸੁਪਨਾ ਸੀਗਾ, ਉਹ ਜਿਹੜਾ ਉਹਨਾਂ ਨੇ ਜਿਹੜੀਆਂ ਸਾਨੂੰ ਗੱਡੀਆਂ ਦਿੱਤੀਆਂ, ਸਕੀਮ ਚਲਾਈ ਆ ਉਹਦੇ ਸੁਪਨੇ ਤਹਿਤ, ਤੇ ਇਹਦਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਹੁਣ ਤੱਕ ਅਸੀਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਲਗਭਗ 669 ਹੌਟ ਸਪੌਟਾਂ 'ਤੇ ਗਏ ਆਂਗੇ ਤੇ 542 ਜ਼ਖਮੀ ਵਿਅਕਤੀਆਂ ਨੂੰ ਜਿਹੜਾ ਹੈਗਾ ਹਸਪਤਾਲ ਪਹੁੰਚਾਇਆ ਗਿਆ।
ਤੇ ਕਿਵੇਂ ਮਤਲਬ ਤੁਹਾਡੇ ਨਾਲ ਸੰਪਰਕ ਕੀਤਾ, ਕਿਵੇਂ ਕੰਮ ਕੀਤਾ ਜਾਂਦਾ ਉਹਦਾ?
ਜਦੋਂ ਵੀ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉੱਥੋਂ ਜਿਹੜਾ ਕੋਈ ਰਾਹਗੀਰ ਹੁੰਦਾ ਜਾਂ ਕੋਈ ਜਿਹੜਾ ਵਿਕਟਮ ਦੇ ਜਿਹੜਾ ਕੋਈ ਹੁੰਦਾ ਗਾ ਵਿਅਕਤੀ, ਤਾਂ ਉਹ 112 ਜਿਹੜਾ ਕਿ ਨੰਬਰ ਡਾਇਲ ਕਰ ਸਕਦਾ। ਜਿਹੜੀ 112 ਦੀ ਕਾਲ ਸਾਨੂੰ ਆਉਂਦੀ ਹੈ ਤੇ ਅਸੀਂ ਵਿਦਇਨ 5 ਮਿੰਟ ਜਾਂ ਵਿਦਇਨ 10 ਮਿੰਟ ਜਿਹੜਾ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਸ ਹੌਟ ਸਪੌਟ 'ਤੇ ਪਹੁੰਚਦੇ ਹਾਂ ਤੇ ਜ਼ਖਮੀਆਂ ਨੂੰ ਜਿਹੜਾ ਹੈਗਾ ਹਸਪਤਾਲ ਪਹੁੰਚਾਇਆ ਜਾਂਦਾ ਜੀ।
ਜਾਨਾਂ ਬਚਾਉਣ ਵਾਸਤੇ ਕਿਹੜਾ ਕਿਹੜਾ ਸਮਾਨ ਤੁਹਾਡੀ ਗੱਡੀ ਦੇ ਵਿੱਚ ਇਸ ਟਾਈਮ ਉਪਲਬਧ ਹੁੰਦਾ ਹੈ?
ਸਾਡੀ ਗੱਡੀ ਦੇ ਵਿੱਚ ਜਿਹੜਾ ਲੋੜੀਂਦਾ ਸਮਾਨ ਹੈਗਾ, ਜਿਵੇਂ ਫਸਟ ਏਡ ਕਿੱਟ ਆ ਜੀ, ਸਟ੍ਰੈਚਰ ਹੈਗਾ, ਉਹ ਹੈਗਾ ਗਾ। ਤੇ ਅਸੀਂ ਜਦੋਂ ਜਾਂਦੇ ਆਂਗੇ, ਉਸ ਪੁਆਇੰਟ 'ਤੇ ਜਾ ਕੇ ਦੇਖਦੇ ਆਂਗੇ, ਜਿਹੜਾ ਕੋਈ ਜੇ ਤਾਂ ਕੋਈ ਬਲੀਡਿੰਗ ਵਗੈਰਾ ਨਹੀਂ ਰੁਕ ਰਹੀ ਤਾਂ ਉਹਨੂੰ ਪੱਟੀ ਵਗੈਰਾ ਕੀਤੀ ਜਾਂਦੀ ਹੈਗੀ ਤੇ ਜਿਹੜਾ ਜ਼ਖਮੀ ਵਿਅਕਤੀ ਉਹਨੂੰ ਹਸਪਤਾਲ ਪਹੁੰਚਾਇਆ ਜਾਂਦਾ। ਜੇ ਕੋਈ ਉਹਦਾ ਕੋਈ ਮਤਲਬ ਹੱਡੀ ਵਗੈਰਾ ਟੁੱਟ ਜਾਂਦੀ ਆ ਤਾਂ ਉਹਨੂੰ ਸਟ੍ਰੈਚਰ ਦੀ ਮਦਦ ਨਾਲ ਜਿਹੜਾ ਚੁੱਕਿਆ ਜਾਂਦਾ ਗਾ ਤੇ ਹਸਪਤਾਲ ਪਹੁੰਚਾਇਆ ਜਾਂਦਾ।
ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੰਨਾ ਨੰਬਰ ਆ?
ਸਾਡੇ ਲਈ ਸੰਪਰਕ ਕਰਨਾ ਗਾ ਤਾਂ ਜਿਹੜਾ 112 ਸਾਡਾ ਡਾਇਲ ਨੰਬਰ ਹੈਗਾ, ਜਾਂ ਮਤਲਬ ਹਰ ਇੱਕ ਰੂਟ ਦੇ ਉੱਪਰ ਅਲੱਗ-ਅਲੱਗ ਜਿਹੜੇ ਸਰਕਾਰੀ ਨੰਬਰ ਅਲੋਟ ਹੋਏ ਹੋਏ ਨੇ, ਉਹਨਾਂ 'ਤੇ ਵੀ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋਗੇ।
ਕੀ ਨਾਮ ਹੈ?
ਮੇਰਾ ਨਾਮ ਲੇਡੀ ਕਾਂਸਟੇਬਲ ਸੁਮਨਪ੍ਰੀਤ ਕੌਰ ਹੈ।
ਸੁਮਨਪ੍ਰੀਤ ਜੀ, ਜਿਹੜੀ ਡਿਵਾਈਸ ਕੰਮ ਕਰਦੀ ਹੈ, ਕਿਵੇਂ ਕੰਮ ਕਰਦੀ ਹੈ?
ਇਸ ਤੇ ਸਾਨੂੰ ਜੀ ਜੋ ਵੀ ਐਕਸੀਡੈਂਟ ਹੁੰਦਾ ਹੈ, ਉਸ ਦੀ ਲੋਕੇਸ਼ਨ ਆਉਂਦੀ ਹੈ, ਵਿਕਟਮ ਦਾ ਨੰਬਰ ਆਉਂਦਾ ਹੈ ਤੇ ਅਸੀਂ ਉਸ ਲੋਕੇਸ਼ਨ ਨੂੰ ਟਰੇਸ ਕਰਦੇ ਹੋਏ ਉਸ ਲੋਕੇਸ਼ਨ ਤੇ ਪਹੁੰਚਦੇ ਹਾਂ, ਦੇਖਦੇ ਹਾਂ ਕਿ ਜੋ ਐਕਸੀਡੈਂਟ ਹੈ ਮੇਜਰ ਹੈ ਜਾਂ ਮਾਈਨਰ ਹੈ, ਠੀਕ ਹੈ, ਤੇ ਉਸ ਐਕਸੀਡੈਂਟ ਨੂੰ ਡੀਲ ਕਰਦੇ ਹਾਂ। ਜੇਕਰ ਐਕਸੀਡੈਂਟ ਮੇਜਰ ਹੁੰਦਾ ਹੈ ਤਾਂ ਉਸ ਨੂੰ ਨਜ਼ਦੀਕੀ ਹਸਪੀਟਲ ਪਹੁੰਚਾਇਆ ਜਾਂਦਾ ਹੈ ਤੇ ਅਗਰ ਜੇ ਮਾਈਨਰ ਹੈ ਤਾਂ ਉਸ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਜੇਕਰ ਉਹਦੀ ਘਰ ਜਗ੍ਹਾ ਦੀ ਗੱਲ ਕਰੀਏ ਤਾਂ ਮਤਲਬ ਕਿੰਨੇ ਟਾਈਮ ਦੇ ਵਿੱਚ ਤੁਸੀਂ ਪਹੁੰਚ ਜਾਂਦੇ ਹੋ?
ਅਸੀਂ ਜੀ ਜੋ ਆਪਣੀ ਲੋਕੇਸ਼ਨ ਹੈ ਉਸ ਤੇ ਆਪਾਂ 5 ਤੋਂ 7 ਮਿੰਟਾਂ ਵਿੱਚ ਪਹੁੰਚ ਸਕਦੇ ਹਾਂ।
ਏਰੀਏ ਦੀ ਕਿੰਨਾ ਕਿਲੋਮੀਟਰ ਏਰੀਆ ਕਵਰ ਕੀਤਾ ਜਾਂਦਾ?
ਜੋ ਜੀ ਸਾਡੇ ਬਰਨਾਲਾ ਡਿਸਟ੍ਰਿਕਟ ਵਿੱਚ ਗੱਡੀਆਂ ਨੇ, ਉਹਨਾਂ ਨੂੰ ਅਲੱਗ-ਅਲੱਗ ਏਰੀਆ ਦਿੱਤਾ ਗਿਆ। ਜੋ ਸਾਡਾ ਏਰੀਆ ਹੈ ਉਹ ਜੀ ਜੋ 27 ਹੈ ਕਿਲੋਮੀਟਰ ਹੈ ਜੀ।